ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੂੰ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਅਗਰ ਤੂੰ ਕਿਸੇ ਦੀ ਮਨ ਨੂੰ ਪੀੜਤਾ ਪਹੁੰਚਾਏਗਾ ਤੇ ਤੇਰੇ ਮਨ ਨੂੰ ਵੀ ਸ਼ਾਂਤੀ ਨਹੀਂ ਮਿਲੇਗੀ ਸਕੂਨ ਨਹੀਂ ਮਿਲੇਗਾ ਤੇ ਜੇ ਤੈਨੂੰ ਕਿਸੇ ਦੇ ਜਿਸਮ ਨੂੰ ਪੀੜਤਾ ਪਹੁੰਚਾਏਗਾ ਨੁਕਸਾਨ ਪਹੁੰਚਾਏਗਾ ਤੇ ਤੇਰੇ ਜਿਸਮ ਨੂੰ ਵੀ ਜ਼ਰੂਰ ਸਜ਼ਾ ਮਿਲੇਗੀ ਜ਼ਰੂਰੀ ਨਹੀਂ ਕਿ ਉਹ ਪੀੜਤਾ ਉਹ ਸਜ਼ਾ ਉਸੇ ਵੇਲੇ ਮਿਲ ਜੇ ਜਾਂ ਥੋੜੀ ਦਿਰ ਬਾਅਦ ਮਿਲ ਜੇ ਹੋ ਸਕਦਾ ਉਹ ਜਿਹੜੀ ਪੀੜਤਾ ਜਾਂ ਉਹ ਸਜ਼ਾਵ ਹੈ ਚੰਦ ਸਾਲਾਂ ਬਾਅਦ ਮਿਲੇ ਤੇ ਫਿਰ ਬੰਦਾ ਕਵੇ ਜਾਂ ਮਨੁੱਖ ਕਵੇ ਕਿ ਮੈਂ ਤਾਂ ਕੁਝ ਕੀਤਾ ਹੀ ਨਹੀਂ ਮੈਨੂੰ ਇਹ ਸਜ਼ਾ ਕਿਉਂ ਮਿਲਦੀ ਪਈ ਹੈ ਉਹਨੂੰ ਇਸ ਚੀਜ਼ ਦਾ ਅੰਦਾਜ਼ਾ ਨਹੀਂ ਕਿ ਇਹ ਪੀੜਤਾ ਉਹਨੇ ਕਈ ਸਾਲ ਪਹਿਲਾਂ ਕਿਸੇ ਦੂਸਰੇ ਮਨੁੱਖ ਨੂੰ ਦਿੱਤੀ ਹੈ ਯਾਨੀ ਕਿ ਤੁਸੀਂ ਅਗਰ ਕਿਸੇ ਦੂਸਰੇ ਨੂੰ ਦੁੱਖ ਤਕਲੀਫ ਦਿਓਗੇ ਤੇ ਤੁਹਾਨੂੰ ਵੀ ਉਹ ਦੁੱਖ ਤਕਲੀਫ ਜ਼ਰੂਰ ਮਿਲੇਗੀ ਬਸ ਕੀ ਹੈ ਕਿ ਹੋ ਸਕਦਾ ਕੋਈ ਦੇਰ ਬਾਅਦ ਮਿਲੇ ਜਾਂ ਹੋ ਸਕਦਾ ਉਹ ਫੌਰਨ ਮਿਲ ਜੇ ਲੇਕਿਨ ਮਿਲੇਗੀ ਜ਼ਰੂਰ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਅੱਜ ਇਸ ਦੇ ਬਾਰੇ ਗੱਲ ਕਰਦੇ ਪਏ ਆ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਫਿਰ ਕਰਨੇ ਇਸ ਤੇ ਗੱਲਬਾਤ ਜਿਹੜਾ ਕਰਮ ਦੂਸਰੇ ਨੂੰ ਚੋਟ ਪਹੁੰਚਾਉਂਦਾ ਹੈ ਉਸ ਤੋਂ ਦੁੱਖ ਹੀ ਨਿਕਲੇਗਾ ਸੁੱਖ ਨਹੀਂ ਨਿਕਲ ਸਕਦਾ ਕਿਸੇ ਦੇ ਮਨ ਨੂੰ ਤੂੰ ਚੋਟ ਪਹੁੰਚਾਈਏ ਤੋ ਤੈਨੂੰ ਮਾਨਸਿਕ ਪੀੜਾ ਮਿਲੇਗੀ ਕਿਸੇ ਦੇ ਸਰੀਰ ਨੂੰ ਤੂੰ ਚੋਟ ਪਹੁੰਚਾਈਏ ਤੋ ਸਰੀਰ ਤੇਰਾ ਬਚ ਨਹੀਂ ਸਕਦਾ ਕਿਉਂਕਿ ਪ੍ਰਮਾਤਮਾ ਦੇ ਦਰਬਾਰ ਦੇ ਚ ਰੰਗ ਰੂਪ ਨਜ਼ਲ ਭਾਸ਼ਾ ਮਜ਼ਬਦ ਦੀ ਵਿਚਾਰ ਨਹੀਂ ਆਉਂਦੀ ਤੇਰਾ ਰੰਗ ਕੈਸਾ ਹੈ ਤੇਰਾ ਰੂਪ ਕੈਸਾ ਹੈ ਤੇਰਾ ਮਜ਼ਬਦ ਕੀ ਹੈ ਤੇਰਾ ਮੁਲਕ ਕੈਸਾ ਹੈ ਤੇਰੀ ਭਾਸ਼ਾ ਕੀ ਹੈ ਤੇਰਾ ਵਰਨ ਕੀ ਹੈ ਤੇਰੀ ਜਾਤ ਪਾਤ ਕੀ ਹੈ ਪਰਮਾਤਮਾ ਇਸ ਦੀ ਵਿਚਾਰ ਨਹੀਂ ਕਰਦਾ ਫਿਰ ਕਿਛ ਨਹੀਂ ਕਰਦਾ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉਸ ਸੱਚੇ ਦੇ ਦਰਬਾਰ ਵਿੱਚ ਕੇਵਲ ਕਰਮਾਂ ਦੀ ਵਿਚਾਰ ਹੋਰ ਕੁਝ ਵੀ ਨਹੀਂ ਤੇਰਾ ਮਜ਼ਬ ਕਹੀ ਹੈ ਤੇਰਾ ਮੁਲਕ ਕੀ ਹੈ ਤੇਰਾ ਰੰਗ ਰੂਪ ਕੈਸਾ ਹੈ ਤੇਰੀ ਬਾਸ਼ਾ ਕੀ ਹੈ ਜਾਤ ਪਾਤ ਕੀ ਹੈ ਗੋਤ ਕੀ ਹੈ ਘਰਾਣਾ ਕੀ ਹੈ ਕੁਝ ਨਹੀਂ ਨਹੀਂ ਕਰਮ ਕੇ ਕਰਮੇ ਕਰਮੇ ਹੋਏ ਵਿਚਾਰ ਦੁੱਖ ਹੈ ਤੂੰ ਸਮਝ ਲੈਣਾ ਕੋਈ ਐਸੇ ਬੀਜ ਪੋਏ ਗਏ ਨੇ ਅਕਸਰ ਮਨੁੱਖ ਕਹਿ ਲੈਂਦਾ ਹੈ ਪਤਾ ਨਹੀਂ ਇਹ ਦੁੱਖ ਕਿਉਂ ਹੈ ਦਰਸ ਬੀਜ ਅਜਬ ਹੋਇਆ ਤੇ ਫਲ ਅਜ ਤੇ ਹੈ ਨਹੀਂ ਈਜ ਫਲ ਤੱਕ ਅਪੜੇ ਵਿਚਾਰ ਕਾਫੀ ਸਮੇਂ ਦਾ ਗਾਇਬ ਹੈ ਅੰਤਰਾ ਅਜੇ ਬੀਜ ਬੋਇਆ 2 ਸਾਲ 4 ਸਾਲ 10 ਸਾਲ ਬਾਅਦ ਕਿਧਰੇ ਫਲ ਹੈ ਤੂੰ ਕਈ ਦਫਾ ਪਤਾ ਹੀ ਨਹੀਂ ਚੱਲਦਾ ਇਹ ਦੁੱਖ ਪਤਾ ਨਹੀਂ ਕਿਹੜੇ ਬੀਜ ਦਾ ਫਲ ਹੈ ਮੈਂ ਕਦੋਂ ਬੋਇਆ ਸੀ ਸ਼ਿਰੀ ਕਬੀਰ ਕਹਿੰਦਾ ਆਪਣੇ ਕਰਮ ਕੀ ਗੱਤ ਮੈਂ ਕਿਆ ਜਾਣੂ ਮੈਂ ਕਿਆ ਜਾਣੂ ਬਾਬਾ ਰੇ ਏ ਪ੍ਰਭੂ ਮੈਨੂੰ ਕੁਛ ਨਹੀਂ ਉਹ ਐਸਾ ਨਿਯਮ ਬਣਾਇਆ ਤੂੰ ਐਸੀ ਮਰਿਆਦਾ ਬਣਾਈਏ ਬੀਜ ਹੁਣ ਬੋਈਏ ਤੇ ਹੁਣੇ ਫਲ ਨਹੀਂ ਉਡੀਕ ਕਰਨੀ ਪਵੇਗੀ ਉਡੀਕ ਕਰਨੀ ਪਵੇਗੀ ਮੈਂ ਕਣਕ ਅੱਜ ਬੋਈਏ ਅੱਜ ਕਣਕ ਨਹੀਂ ਹੈ ਮੈਂ ਅੱਜ ਆਮਦਾ ਬੂਟਾ ਲਾਇਆ ਅੱਜ ਮੈਨੂੰ ਅੰਬ ਨਹੀਂ ਮਿਲ ਲੈ ਮੈਂ ਅੱਜ ਅੰਗੂਰ ਦੀ ਬੇਲ ਲਾਈਏ ਅੱਜ ਅੰਗੂਰ ਕੋਈ ਨਹੀਂ ਆਦਮੀ ਫਲ ਲਈ ਫੁੱਲਾਂ ਲਈ ਅਨ ਲਈ 6 ਮਹੀਨੇ ਸਾਲ 2 ਸਾਲ 5 ਸਾਲ 10 ਸਾਲ ਇੰਤਜ਼ਾਰ ਕਰ ਸਕਦਾ ਕਰਤ ਹੈ ਸਾਰੀ ਦੁਨੀਆ ਚਾਹੁੰਦੀ ਹੈ ਪਾਠ ਕੀਤਾ ਜਪ ਕੀਤਾ ਅੰਮ੍ਰਿਤ ਵੇਲੇ ਉੱਠਿਆ ਕਹਿੰਦੇ ਅੱਜ ਪਾਠ ਤੇ ਬੜਾ ਕੀਤਾ ਜਬ ਤੱਕ ਤੇ ਬੜਾ ਕੀਤਾ ਹੋਇਆ ਤੇ ਕੁਝ ਵੀ ਨਹੀਂ ਐਸੇ ਮਿਲਦੇ ਨੇ ਮੈਨੂੰ ਹੋਇਆ ਤੇ ਕੁਝ ਵੀ ਨਹੀਂ ਹੱਦ ਹੋ ਗਈ ਅਮਦਾ ਬੂਟਾ ਤੋਂ ਲਾਇਆ ਹੈ। ਔਰ ਤੇਰਾ ਵਿਸ਼ਵਾਸ ਕਾਇਮ ਹੈ। ਕੋਈ ਨਹੀਂ 2-4 ਸਾਲਾਂ ਬਾਅਦ ਫਲ ਆਏਗਾ। ਆਏਗਾ। ਕਈ ਵਾਰ ਮਾਸੂਮ ਬੱਚੇ ਹੁੰਦੇ ਨੇ ਕਿਉਂਕਿ ਮੈਂ ਪਿੱਛੇ ਕਿਸਾਨ ਨਹੀਂ ਬੱਚਾ ਰਹਿਆ। ਕਰਾਣਾ ਕਿਸਾਨਾਂ ਦਾ ਸੀ। ਬਚਪਨਾ ਐਸਾ ਹੁੰਦਾ ਹੈ ਬੀਜ ਹੁਣ ਬੋਇਆ ਹੈ ਸਵੇਰੇ। ਪੇ ਸ਼ਾਮ ਨੂੰ ਫਰੋਲ ਕੇ ਵੇਖਦਾ ਪੇ ਪੁੰਗਰ ਦਾ ਬਹਿ ਕੇ ਨੇ ਬੇਸਬਰੀ ਬੇਸਬਰੀ ਫਿਰ ਸਵੇਰੇ ਮਿੱਟੀ ਹਟਾ ਰਿਹਾ ਹੈ ਪੇ ਮੈਂ ਇਸ ਵਾਸਤੇ ਕਹਿ ਰਿਹਾ ਬਹੁਤ ਪੁਰਾਣੀ ਗਲ ਦੇਸ਼ ਦੀ ਵਣ ਤੋਂ ਪਹਿਲੀ ਦੀ ਗੱਲ ਫੁੱਲਾਂ ਦੇ ਬੀਜ ਮੈਂ ਬੋਏ ਛੋਟੇ ਹੁੰਦੇ ਆ ਤੇ ਮੈਂ ਸ਼ਾਮ ਨੂੰ ਫਰੋਲ ਕੇ ਵੇਖਾ ਪਿਆ ਆ ਕਹਿ ਲਗੇ ਕੀ ਕਰਨੇ ਸਵੇਰੇ ਤੇ ਬੋਏ ਨੇ ਮੈਂ ਕਿਹਾ ਦੇਖਦਾ ਪਿਆ ਪੁੰਗਰਦੇ ਪੈ ਨਹੀਂ ਕਿ ਨਹੀਂ ਸਬਰ ਕਰ ਬੰਜ 10 ਦਿਨ ਸਬਰ ਕਰ ਮੈਂ ਸਵੇਰੇ ਦੇਖਾ ਸ਼ਾਮੇ ਮਿੱਟੀ ਹਟਾਵਾਂ ਸਵੇਰੇ ਮਿੱਟੀ ਹਟਾਵਾਂ ਇੱਕ ਦਿਨ ਪਿਤਾ ਜੀ ਨੇ ਕਹੇ ਨਹੀਂ ਪੁੰਗਰਣਗੇ ਤੂੰ ਬੀਜ ਖਰਾਬ ਕਰ ਦਿੱਤਾ ਐਨੀ ਬੇਸਬਰੀ ਬੋਏ ਨੇ ਤੂੰ ਜ਼ਰਾ ਸਬਰ ਰੱਖ ਸਵੇਰੇ ਮਿੱਟੀ ਹਟਾ ਕੇ ਦੇਖਣਾ ਸ਼ਾਮੇ ਮਿੱਟੀ ਹਟਾ ਕੇ ਦੇਖਣਾ ਇਤਨੀ ਬੇਸਬਰੀ ਕਿਤੇ ਥੋੜਾ ਜਿਹਾ ਬਾਟ ਸਵੇਰੇ ਕੀਤਾ ਹੈ ਗੁਰਦੁਆਰੇ ਆ ਕੇ ਮੱਥਾ ਟੇਕਿਆ ਕਿਤੇ ਕੜਾ ਪ੍ਰਸ਼ਾਦੀ ਵੇਖ ਵੀ ਕਰਾਈ ਹੋਵੇਗੀ ਚਲੋ ਲੰਗਰ ਵੀ ਕਰਾਇਆ ਹੋਵੇਗਾ ਗੁਸਤਾਖੀ ਮਾਫ ਪਰ ਦੇਖਦਾ ਫਲ ਤੇ ਕੋਈ ਨਹੀਂ ਆਇਆ ਫਲ ਤੇ ਕੋਈ ਨਹੀਂ ਮਿਲਿਆ 4 ਦਿਨ ਹੋ ਗਏ ਨਾ ਹਫਤਾ ਹੋ ਗਿਆ ਫਲ ਤੇ ਕੋਈ ਨਹੀਂ ਮਿਲਿਆ ਮੈਂ ਅਰਸ਼ ਕਰਾਂ ਹੋ ਸਕਦਾ ਹੈ ਜ਼ਮੀਨ ਤੇ ਬੋਇਆ ਹੋਇਆ ਬੀਜ ਵਿਅਰਥ ਵੀ ਚਲਾ ਜਾਏ ਕਈ ਬੀਜ ਨਹੀਂ ਪੁੰਗਰਦੇ ਪਰ ਸ਼ubh ਕਰਮਾਂ ਦਾ ਬੋਇਆ ਹੋਇਆ ਬੀਜ ਜੋ ਅੰਤਿਸ਼ ਕਰਨ ਦੀ ਧਰਤੀ ਵਿੱਚ ਬੋਇਆ ਹੈ ਇੱਕ ਤਿਲ ਨਹੀਂ ਬੰਨੇ ਗਾਲ ਮਹਾਰਾਜੀ ਦੀ ਬਾਣੀ ਕਹਿੰਦੀ ਇੱਕ ਤਿਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਅਲੀਭੋਤ ਹੋਏਗੀ ਲਾਜ਼ਮੀ ਹੋਏਗੀ ਪਤਤ ਪਾਵਨ ਹਰ ਬਿਰਧ ਸਦਾਏ ਇਕ ਤਿਲ ਨਹੀਂ ਬਣਨੇਗਾ ਲੈ ਤਿਲ ਜਿਤਨੀ ਵੀ ਬੀਅਰਥ ਨਹੀਂ ਪਰ ਸਬਰ ਤੇ ਰੱਖ ਸਬਰ ਇਹ ਸਵਾ ਉਹ ਜੇ ਤੂੰ ਬੰਦਾ ਦ੍ਰਿੜ ਕਰੇ ਵਧਤੀਵੇਂ ਦਰਿਆ ਟੁੱਟ ਨਾ ਥੀ ਵਾਹੜਾ ਬਾਬਾ ਫਰੀਦ ਸਾਗਰ ਦੀ ਤਰ੍ਹਾਂ ਹੋ ਜਾਏਗਾ ਅਗਰ ਤੂੰ ਸਬਰ ਰੱਖਿਆ ਤੇ ਇਸਬਰੀ ਨਾਲ ਤੂੰ ਮਿੱਟੀ ਹਟਾਉਂਦਾ ਰਿਹਾ ਤੂੰ ਸ਼ਾਇਦ ਬੀਜ ਪਨਪਨ ਤੋ ਰਹਿ ਜਾਣਾ ਇਦਰ ਤੂੰ ਸ਼ੁਭ ਕਰਮ ਕੀਤਾ ਇਦਰ ਤੂੰ ਗੁਰੂ ਤੇ ਗਿਲੇ ਨਹੀਂ ਕਰਦਾ ਰਿਹਾ ਤੂੰ ਗਿਲੇ ਕਰਨਾ ਇੱਕ ਹੋਰ ਕਰਮ ਹੋ ਗਿਆ ਇਸ ਦਾ ਵੀ ਆਪਣਾ ਫਲ ਹੈ ਤੋ ਮੈਂ ਇਸ ਦਾ ਹੁਕਮ ਲਿਖ ਦੁੱਖ ਸੁਖ ਲਈ ਲਿਖੇ ਹੋਏ ਹੁਕਮ ਦੇ ਮਤਾਬਕ ਦੁੱਖ ਚੱਲਦਾ ਹੈ ਸੁਖ ਚੱਲਦਾ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਕੋਈ ਉੱਤਮ ਹੈ ਨੀਚ ਨਹੀਂ ਬੋਧ ਤੈ বীজ ਤੂੰ ਫਲ ਤੇ ਝੋਲੀ ਵਿੱਚ ਆਵੇਗਾ ਹਾਫਿਜ਼ ਹੋਏ ਨੇ ਈਰਾਨ ਦੇ ਇੱਕ ਸੂਫੀ ਸੰਤ ਮੈਂ ਇਹਨਾਂ ਦਾ ਮਕਬਰਾ ਦੇਖਿਆ ਸੀ ਸ਼ਿਰਾਜ਼ ਦੇ ਵਿੱਚ ਈਰਾਨੀ ਕਾਰੀਗਰਾਂ ਨੇ ਤੇ ਈਰਾਨੀ ਸ਼ਰਦਾਲੂਆਂ ਨੇ ਕੱਚ ਨੂੰ ਢਾਲ ਕੇ ਮਕਬਰਾ ਬਣਾਇਆ ਹੈ ਇਹ ਨਹੀਂ ਕੱਚ ਲਿਆ ਕੇ ਉੱਥੇ ਫਿਟ ਕੀਤਾ ਨਹੀਂ ਕੱਚ ਨੂੰ ਪਿਗਲਾ ਕੇ ਦਿਵਾਰਾਂ ਗੁੰਬਦ ਸਾਰਾ ਹੀ ਕੱਚ اور 이란ی کاریگری ਦਾ ਇੱਕ ਨਮੂਨਾ ਹੈ ਦੁਨੀਆ ਤੋਂ ਲੋਕੀ ਆਉਂਦੇ ਨੇ ਦੇਖਦੇ ਨੇ ਕਬਰ ਤੇ ਸੋਨਾ ਚੜਿਆ ਹੈ ਸਾਰਾ ਦਿਨ ਉਸਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ ਉਰਦੂ, ਪੁਰਸ਼ੀਅਨ ਤੇ ਇੰਗਲਿਸ਼ ਦੇ ਨਾਲ-ਨਾਲ ਉਸਦਾ ਅਨਵਾਦ ਵੀ ਚੱਲਦਾ ਰਹਿੰਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਫਕੀਰ ਕੀ ਕਹਿੰਦਾ ਹੈ ਜੋ ਆਏ ਨੇ ਦੇਖਣ ਉਹਨਾਂ ਨੂੰ ਪਤਾ ਤੇ ਚੱਲੇ ਫਕੀਰ ਕੀ ਕਹਿੰਦਾ ਹੈ حافظ ਦਾ ਇੱਕ ਮਿੱਤਰ ਸੀ ਬੜੀ ਦੁਖੀ ਹਾਲਤ ਦੇ ਚ ਹਾਫਿਜ਼ ਦੇ ਕੋਲ ਗਿਆ ਆਪਣੇ ਦੁੱਖਾਂ ਦਾ ਰੋਣਾ ਉਸਨੇ ਰੋਇਆ ਤੋ ਹਾਫਿਜ਼ ਦਾ ਇੱਕ ਕਲਾਮ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਯਾਰਾ ਖੁਦ ਕਰਦਾ ਲਾ ਇਲਾਜ ਨੇਸ ਧਿਆਨ ਨਾਲ ਸੁਣਨਾ ਯਾਰਾ ਖੁਦ ਕਰਦਾ ਲਾ ਇਲਾਜ ਨੇਸ ਕਰਦਨੀ ਖੁਇਸ਼ ਉਹ ਆਮਦ ਨਹੀਂ ਪੇਸ਼ ਐ ਮੇਰੇ ਮਿੱਤਰ ਜੋ ਤੂੰ ਕਰ ਚੁੱਕੇ ਐ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁੱਕੇ ਐ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁੱਕੇ ਐ ਇਹ ਫਲ ਝੋਲੀ ਦੇ ਚ ਪਾਣ ਨੂੰ ਰਾਜ਼ੀ ਹੋ ਜਾ ਮੈਂ ਕੁਝ ਵੀ ਨਹੀਂ ਕਰ ਸਕਦਾ ਕਿਉਂ ਇਹ ਵਿਧਾਨ ਖੁਦਾ ਦਾ ਹੈ ਮੇਰਾ ਨਹੀਂ ਇਹ ਨਿਯਮ ਉਸ ਦਾ ਹੈ ਮੈਂ ਉਸ ਦੇ ਨਿਯਮ ਦੇ ਚ ਮਦਖਲਤ ਨਹੀਂ ਕਰ ਸਕਦਾ ਮੇਰੀ ਪਹੁੰਚ ਹੀ ਨਹੀਂ ਹੈ ਸੰਤ ਦਾ ਕੰਮ ਹੈ ਫਕੀਰ ਦਾ ਕੰਮ ਹੈ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਦੇ ਬਸ ਇਤਨਾ ਉਹਦਾ ਧਰਮ ਧਰਮ ਤੋਂ ਮਰਾਦ ਮਰਿਆਦਾ ਦੀ ਜਾਣਕਾਰੀ ਕਰਾ ਦੇ ਸੰਤ ਉਸ ਦੇ ਨਿਯਮ ਨੂੰ ਬਦਲ ਨਹੀਂ ਸਕਦਾ ਸੰਤ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਸਕਦਾ ਹੈ ਇਸ ਵਾਸਤੇ ਉਹ ਕਹਿ ਰਿਹਾ ਹੈ ਯਾਰ ਰਾ ਖੁਦ ਕਰਦਾ ਰਾ ਇਲਾਜ ਨੇ ਇਸ ਰਦਨੀ ਖੁਇਸ਼ ਪੋ ਆਮਦਨੀ ਭੇਸ਼ ਜੋ ਤੂੰ ਕਰ ਚੁਕੇ ਆ ਬੌਗਣ ਲਈ ਤਿਆਰ ਹੋ ਜਾ ਮੇਰੇ ਕੋਲ ਇਸ ਦਾ ਕੋਈ ਇਲਾਜ ਨਹੀਂ ਧੰਗ ਗੁਰੂ ਨਾਨਕ ਦੇਵ ਜੀ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ ਇੰਜ ਕਹਿ ਲੋ ਇਸ ਯੁੱਗ ਦੇ ਅਵਤਾਰੀ ਪੁਰਸ਼ ਦਾ ਫੈਸਲਾ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹaat ਹੈ ਸਭ ਕਰੇ ਕਰਾਇਆ जरा मरा ताप सिर तप सब हर के बस है लाग सके ना बिन हर के लाया कोई नहीं देता किसी को सजाएं सजा बन के आती हैं अपनी खताएं गुरु नानक देव जी महाराज केंद्र ने मत कोई जानो अवर किसी के किचहात है किसी के हथ च कुछ भी नहीं है जो तू कर्म ने कि रबी फैसला तेरी चोली च पे है। और कुछ भी नहीं कोई किसी को सजा भी नहीं दे सकता हां दिखाई देता उन्हें चोट पहुंचाई है उन्हें चोट पहुंचाइए कोई नहीं देता किसी को सजाए सजा बन के आती हैं अपनी खताएं अक्सर ही ऐसा ਇਕ ਸੰਤ ਨੂੰ ਸਮਝ ਆ ਜਾਂਦੀ ਹੈ ਮੈਂ ਪੜ ਰਿਆ ਸੀ ਇੱਕ ਦਿਨ ਇਤਿਹਾਸ ਮਹਾਤਮਾ ਬੁੱਧਾ ਚੱਲ ਰਹੇ ਸਨ ਤੇ ਪੱਥਰ ਨਾਲ ਠੋਕਰ ਖਾ ਕੇ ਗਿਰ ਗਏ ਉੱਠਦਿਆਂ ਸਾਰ ਫਿਰ ਪੱਥਰ ਨੂੰ ਨਮਸਕਾਰ ਬੇ ਕਰਦੇ ਨੇ ਲਾਲ ਉਹਨਾਂ ਦਾ ਚਿਹਰਾ ਬਿਰਾਹ ਆਨੰਦ ਸੀ ਕਹਿ ਲਗੇ ਇਸ ਪੱਥਰ ਨੂੰ ਕਿ ਚੁੱਕ ਕੇ ਪਰੇ ਸੁਟਿਏ ਉਹਨਾਂ ਨੇ ਵਾਕਈ ਚੁੱਕ ਕੇ ਇੱਕ ਪਾਸੇ ਵੀ ਕਰ ਦਿੱਤਾ ਇਹ ਕੋਈ ਮੱਥਾ ਟੇਕਣ ਦੇ ਲਾਇਕ ਤੁਹਾਡਾ ਪੈਰ ਜ਼ਖਮੀ ਕਰ ਦਿੱਤਾ ਹੈ। ਆਤਮਾ ਬੁੱਧ ਕਹਿੰਦਾ ਨਾਨਕ ਇੱਕ ਕਰਜ਼ਾ ਸੀ ਨਿਬੜ ਗਿਆ। ਨਿਬੜ ਗਿਆ। ਤੂੰ ਹੁਣ ਹੋਰ ਕਰਜ਼ਾ ਨਾ ਚੜਾ ਮੇਰੇ ਤੇ। ਇਹ ਕਰਜ਼ਾ ਸੀ ਮੇਰਾ ਨਿਬੜ ਗਿਆ। ਇਹ ਜ਼ਖਮ ਲੱਗਵੇ ਨਿਬੜ ਗਿਆ। ਨਹੀਂ ਤੇ ਛੋਟੀ ਜਿਹੀ ਚੋਟ ਹੀ ਸ਼ਾਇਦ ਕਿਤੇ ਅਗਲੇ ਜਨਮ ਦਾ ਕਾਰਨ ਨਾ ਬਣਦੀ। ਨਿਬੜ ਗਿਆ। ਐ ਸੋਸ਼ੇ ਧਨਵਾਦ ਕੀਤਾ ਹੈ ਐ ਪੱਥਰ ਇਸ ਜ਼ਿੰਦਗੀ ਚ ਮਿਲ ਗਿਆ ਚੰਗਾ ਇੱਕ ਵਾਰ ਲੈ ਗਿਆ ਇਸ ਤਰ੍ਹਾਂ ਦੇ ਸੋਚਣ ਵਾਲੇ ਵੀ ਹਨ ਇਸ ਸੋਸ਼ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੁਕਮ ਲਿਖ ਦੁੱਖ ਸੁਖ ਪਾਈਏ ਤੂੰ ਲਿਖਿਆ ਹੋਇਆ ਕੀ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਕਿਉਂਕਿ ਕਰਮ ਅਨਸਾਰ ਦੁੱਖ ਤੇ ਸੁਖ ਹੈ ਤੇ ਬਣਾਇਆ ਪ੍ਰਮਾਤਮਾ ਦਾ ਨਿਯਮ ਹੈ ਇਸ ਵਾਸਤੇ ਭਗਤ ਕਬੀਰ ਸਭ ਕੁਝ ਤੇਰੇ ਹੱਥ 'ਚ ਨਿਯਮ ਤੇ ਤੇਰਾ ਬਣਾਇਆ ਕੋ ਸਾਡਾ ਥੋੜੀ ਬਣਾਇਆ ਹੈ ਭਗਤਾਂ ਦੀ ਗੱਲ ਸਮਝ ਦੇ 'ਚ ਨਹੀਂ ਆਈ ਜਦ ਭਗਤ ਕਬੀਰ ਸਭ ਕੁਝ ਤੇਰੇ ਹੱਥ 'ਚ ਹੈ ਤੇਰੇ ਹੱਥ ਤੋਂ ਮੁਰਾਦ ਇਹ ਨਿਯਮ ਤੂੰ ਬਣਾਇਆ ਅਸੀਂ ਨਹੀਂ ਬਣਾਇਆ ਸਾਡਾ ਕੁਝ ਵੀ ਨਹੀਂ ਹੈ ਇਹ ਨਿਯਮ ਤੇਰਾ ਬਣਾਇਆ ਇਸ ਵਾਸਤੇ ਸਭ ਕੁਝ ਤੂੰ ਹੈ ਸਭ ਕੁਝ ਤੂੰ ਹੈ ਨਾਨਕ ਹੁਕਮੇ ਜੇ 부ਝੇ ਤਾਂ ਹਾਂ ਮੈਂ ਕਹੇ ਨਾ ਕੋਈ ਜਿਸ ਨੂੰ ਇਸ ਹੁਕਮ ਦੀ ਸਮਝ ਆ ਜਾਏ ਕਿ ਸੰਸਾਰ ਇੱਕ ਮਰਿਆਦਾ ਹੈ। ਔਰ ਇੱਕ ਲੀਲਾ ਹੈ। ਇੱਕ ਤਮਾਸ਼ਾ ਹੈ। ਲੇਕਿਨ ਇਹ ਲੀਲਾ ਤੇ ਮਰਿਆਦਾ ਵਿੱਚ ਕਰਮ ਦੀ ਜ਼ਿੰਮੇਵਾਰੀ ਸਿਰਫ ਮਨੁੱਖ ਦੀ ਹੈ। ਇਹ ਵੀ ਉਸ ਦੀ ਲੀਲਾ, ਇਹ ਵੀ ਉਸ ਦੀ ਮਰਿਆਦਾ। ਪਸ਼ੂ ਦੀ ਜ਼ਿੰਮੇਵਾਰੀ ਨਹੀਂ ਹੈ। ਅਗਰ ਪੰਛੀ ਦਰਖਤਾਂ ਤੋਂ پھਲ ਖਾ ਜਾਂਦੇ ਨੇ ਤੇ درخت ਕਿਸੇ ਬਾਗਵਾਨ ਦੇ ਨੇ ਚੋਰੀ ਦਾ الزام ਉਹਨੇ ਤੇ ਨਹੀਂ ਆਏ ਦੋ ਸਕਦਾ ਪ੍ਰਕਿਰਤੀ ਵੱਲੋਂ ਇਸ ਤਰ੍ਹਾਂ ਦੀ ਉਹਨਾਂ ਨੂੰ ਖੋਲ੍ਹਿਆ ਵੀ ਨਹੀਂ ਕਹਿ ਸਕਦੇ ਇਹ ਤੇ ਚੋਰੀ ਕੀਤੀ ਹੈ درخت ਕਿਸ ਨੇ ਲਾਇਆ ਤੇ ਖਾਂਦੇ ਤੁਸੀਂ ਇੱਥੇ ਘੋਸਲਾ ਬਣਾ ਲਿਆ درخت ਕਿਸੇ ਦਾ ਤੇ ਤੁਸੀਂ ਆਪਣਾ ਲੈਣਾ ਬਣਾ ਲਿਆ ਇਹ ਅਚੇਤੁ ਨਹੀਂ ਹੈ ਇਹ ਉਹ ਨੇ ਜੋ ਮਾਂ ਦੀ ਗੋਦ ਦਾ ਬੱਚਾ ਇਸ ਤੇ ਕੋਈ ਜ਼ਿੰਮੇਵਾਰੀ ਨਹੀਂ ਇਹ ਤੇ ਮਾਂ ਦੇ ਪਾਲਣ ਨਾਲ ਪਲ ਰਿਹਾ ਹੈ ਇਹ ਤੇ ਵਿਚਾਰਾ ਖੁਦ ਬਲ ਵੀ ਨਹੀਂ ਸਕਦਾ ਪ੍ਰਕਿਰਤੀ ਪਾਲਣਾ ਨਹੀਂ ਕਰਦੀ ਜ਼ਿੰਮੇਵਾਰੀ ਮਨੁੱਖ ਦੀ ਹੈ ਮਨੁੱਖ ਪਰੋੜ ਹੋਇਆ ਹੈ ਸਿਆਣਾ ਹੋਇਆ ਹੈ ਪਰ ਇਹ ਪ੍ਰਮਾਤਮਾ ਦਾ ਬਣਾਇਆ ਹੋਇਆ ਨਿਯਮ ਤੂੰ ਦੁਖੀ ਹੈ ਤੇਰੇ ਕਰਮ ਤੂੰ ਸੁਖੀ ਹੈ ਤੇਰੇ ਕਰਮ ਦੇ ਦੁੱਖ ਸੁੱਖ ਫਲ ਹੈ ਕਰਮ ਬੀਜ ਹੈ। ਔਰ ਕਿਸੇ ਦਾ ਬੋਇਆ ਆ ਬੀਜ ਕੋਈ ਦੂਸਰਾ ਨਹੀਂ ਖਾ ਸਕਦਾ। ਐਸਾ ਹੁੰਦਾ ਪਿਓ ਨੇ ਬੀਜਿਆ ਜ਼ਮੀਨ ਦੇ ਵਿੱਚ ਪੁੱਤਰ ਫਸਲ ਵੜ ਰਿਹਾ। ਅੰਬ ਦਾ ਬੂਟਾ ਪਿਓ ਨੇ ਲਾਇਆ ਸੀ ਅੰਬ ਖਾ ਰਹੇ ਨੇ ਪੋਤਰੇ। ਪਰ ਕਰਮਾਂ ਦਾ ਬੀਜ ਜੋ ਅਸੀਂ ਪਾਉਂਦੇ ਆ ਆਪਣੇ ਅੰਤਿਸ਼ ਕਰਨ ਦੀ ਧਰਤੀ ਦੇ ਚ ਤੇ ਆਪ ਬੀਜ ਆਪੇ ਹੀ ਖਾਣ। ਦੂਸਰਾ ਖੁਦ ਵੇਚਦੇ ਆਂ ਖੁਦ ਖਾਂਦੇ ਆਂ ਮੇਰੇ ਦੁੱਖ ਨੂੰ ਦੇਖ ਕੇ ਮੇਰੀ ਮਾਂ ਅਫਸੋਸ ਤੇ ਕਰ ਸਕਦੀ ਮੇਰਾ ਦੁੱਖ ਵੰਡ ਨਹੀਂ ਸਕਦੀ ਮੇਰੇ ਦੁੱਖ ਨੂੰ ਦੇਖ ਕੇ ਮੇਰਾ ਭਰਾ ਅਫਸੋਸ ਤੇ ਕਰ ਸਕਦਾ ਹੈ ਵੰਡ ਨਹੀਂ ਸਕਦਾ ਮੇਰੇ ਦੁੱਖ ਨੂੰ ਦੇਖ ਕੇ ਹੋ ਸਕਦਾ ਹੈ ਕੋਈ ਮਿੱਤਰ ਮਾੜਾ ਜਿਹਾ ਦੁਖੀ ਹੋ ਜਾਏ ਪਰ ਮੇਰੇ ਦੁੱਖ ਨੂੰ ਵੰਡ ਨਹੀਂ ਸਕਦਾ ਆਪ ਬੀਜ ਆਪੇ ਹੀ ਖਾਏ ਮੈਂ ਖੁਦ ਬੀਜੇ ਮੈਂ ਖੁਦ ਖਾਵਾਗਾ ਰੱਬੀ ਨਹੀਂ ਹਨ ਈਸ਼ਵਰੀ ਨਹੀਂ ਹਨ ਪਰਮਾਤਮਾ ਦਾ ਨਹੀਂ ਇਸ ਦੂਸਰੀ ਪੌੜੀ ਵਿੱਚ ਸਤਿਗੁਰ ਕਹਿੰਦੇ ਨੇ ਸਭ ਕੁਝ ਹੁਕਮ ਦੇ ਚ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋ ਹੈ ਹੁਕਮ ਵਿੱਚ ਕੀ ਕੁਛ ਹੋ ਰਿਹਾ ਹੈ ਸਾਰਾ ਬ੍ਰਹਿਮੰਡ ਹੁਕਮ ਦੇ ਚਲ ਰਿਹਾ ਹੈ ਮਨੋਕ ਤੂੰ ਵੀ ਉਸਦੇ ਹੁਕਮ ਦੇ ਮੁਤਾਬਕ ਹੋਇਆ ਹੈ ਤੇਰੇ ਦੁੱਖ ਸੁੱਖ ਦਾ ਫੈਸਲਾ ਕਰਮਾਂ ਅਨਸਾਰੇ ਇਹ ਵੀ ਉਸਦਾ ਹੁਕਮ ਹੈ ਇਹ ਵੀ ਉਸਦੀ ਬਣਾਈ ਮਰਿਆ ਦਾ ਇਸ ਲਈ ਤੇਰਾ ਕੁਝ ਵੀ ਨਹੀਂ ਹੈ ਕਰਮਾਂ ਦੀ ਸਹੀ ਤੂੰ ਚੋਣ ਕਰ ਸਕੇ ਉਸਨੇ ਤੈਨੂੰ ਇੱਕ ਚਿਰਾਗ ਦੇ ਦਿੱਤਾ ਹੈ ਦੀਵਾ ਦੇ ਦਿੱਤਾ ਹੈ ਅਕਲ ਦਾ ਬੁੱਧੀ ਦਾ ਤੇ ਫਿਰ ਵੀ ਆਪਣੀ ਅਕਲ ਨਾਲ ਸਮਝ ਨਹੀਂ ਆਈ ਤਾਂ ਫਿਰ ਉਸਨੇ ਅਵਤਾਰ ਵੀ ਭੇਜ ਦਿੱਤੇ ਨੇ बड़े-बड़े ग्रंथकार भी भेज देते हैं बड़े-बड़े व्याख्याकार भी भेज देते हैं लेखक दार्शनिक फिलोसोफर चिंतक भी भेज देते हैं ऋषि मुनि भी भेज देते हैं पैगंबर भी भेज देते हैं और वो एलानियां कह रहे हैं जिस कर्म तो तू किसी नो चोट पहुंचा रहे हैं तेंनु चोट पहुंचेगी जिस कर्म तो तू किसी नो हानि पहुंचा रहे हैं तेंनु हानि पहुंचेगी ਜਿਸ ਕਰਮ ਤੋਂ ਤੂੰ ਕਿਸੇ ਦੀ ਬੇਇੱਜ਼ਤੀ ਕਰ ਰਿਹਾ ਹੈ ਤੇਰੀ ਬੇਇੱਜ਼ਤੀ ਹੋਵੇ ਜਿਸ ਕਰਮ ਤੋਂ ਤੂੰ ਕਿਸੇ ਦੀ ਪੱਗ ਲਾ ਛੱਡੀਏ ਤੇਰੀ ਲੈ ਜਾਏਗੀ ਨਿਯਮ ਈਸ਼ਵਰੀ ਨਿਯਮ ਇਹ ਸਮਝਾਉਣ ਵਾਲੇ ਵੀ ਗਾਹੇ ਬਗਾਹੇ ਉਹ ਅਕਾਲ ਪੁਰਖ ਪਰਮਾਤਮਾ ਬੇਜਦਾ ਰਿਹਾ ਇੱਕ ਅਕਲ ਦਾ ਦੀਵਾ ਦਿੱਤਾ ਇੱਕ અવਤਾਰ ਦਿੱਤੇ ਇਹ ਕਿਤਨੇ ਗ੍ਰੰਥ ਦਿੱਤੇ ਗ੍ਰੰਥਕਾਰ ਦਿੱਤੇ ਚਾਰੋਂ ਪਾਸੇ ਮਨੁੱਖ ਨੂੰ ਸਮਝਾਣ ਤੇ ਸਮਝਣ ਦੇ ਵਸੀਲੇ ਜੋ ਹੈ ਮੁਹੱਈਆ ਕਰਾਏ ਫਿਰ ਵੀ ਜਦ ਕੋਈ ਮਨੁੱਖ ਨਹੀਂ ਸਮਝਦਾ ਤਾਂ ਗੁਰਬਾਣੀ ਕਹਿ ਦਿੰਦੀ ਹੈ ਮਨੁੱਖ ਹੋ ਕੇ ਵੀ ਪਸ਼ੂਾਂ ਦੀ ਤਰਾਜ਼ੀ ਰਿਹਾ ਕਰ ਦੂਤ ਪਸ਼ੂ ਕੀ ਮਾਨਸ ਜਾਤ ਲੋਕ ਬਚਾਰਾ ਕਰੇ ਦਿਨ ਰਾਤ ਤੀਸਰੀ ਪੌੜੀ ਦੇ ਵਿੱਚ ਮੈਂ ਕੱਲ ਆਰੰਭ ਤੇ ਕੀਤੀ ਸੀ ਪਰ ਅੱਜ ਦੂਸਰੀ ਦੇ ਹਲੇ ਦਵਲੇ ਮੇਰਾ ਦਿਮਾਗ ਘੁੰਮਦਾ ਰਿਹਾ ਇਸ ਰੀ ਪੌੜੀ ਮੈਂ ਪੜ ਕੇ ਤੁਹਾਡੇ ਸਾਹਮਣੇ ਰੱਖਦੇ ਆਂ ਤੇ ਕੱਲ ਅਰਥ ਤੇ ਵਿਚਾਰ ਰੱਖਾਂਗੇ ਗਾਵੇ ਕੋ ਤਾਂ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਜਾਣੇ ਨੀਸਾਣ ਜੇ ਕਿਸੇ ਕੋਲ ਸਮਝਦਾ ਤਾਣ ਹੈ ਨਾਨਕ ਹੁਕਮੇ ਜੇ 부ਝੇ ਜੇ ਕੋਈ 부ਝ ਗਿਆ ਸਮਝ ਗਿਆ ਜਾਣ ਗਿਆ ਕਿ ਜਾਣਨਾ ਇੱਕ ਸ਼ਕਤੀ ਹੈ ਬੁੱਝਣਾ ਇੱਕ ਸ਼ਕਤੀ ਹੈ ਇੱਕ ਕਲਾ ਹੈ ਕਿਸੇ ਵਸਤੂ ਨੂੰ ਗਹਿਰਾਈ ਵਿੱਚ ਦੇਖਣਾ ਤੇ ਜਾਣਨਾ ਇਹ ਵੀ ਇੱਕ ਸ਼ਕਤੀ ਹੈ ਮਹਾਰਾਜ ਕਹਿੰਦੇ ਨੇ ਹੋਵੇ ਕਿਸੇ ਤਾਣ ਅਗਰ ਕਿਸੇ ਕੁਲ ਸਮਝਣ ਦਾ ਤਾਣ ਹੈ ਤੇ ਸਮਝਣ ਦੇ ਨਾਲ-ਨਾਲ ਕਥਨ ਕਰਨ ਦਾ ਵੀ ਧਿਆਨ ਹੈ ਬਿਆਨ ਵੀ ਕਰ ਸਕਦਾ ਹੈ ਗੱਲ ਉਸ ਨੂੰ ਸਮਝ ਵੀ ਆ ਗਈ ਹੈ ਤੇ ਗੱਲ ਸਮਝਾ ਵੀ ਸਕਦਾ ਹੈ ਮੈਂ ਕੱਲ ਵੀ ਅਰਸ਼ ਕੀਤੀ ਸੀ ਬਹੁਤ ਸਾਰੇ ਨੇ ਐਸੇ ਦੁਨੀਆ 'ਚ ਸਮਝ ਜਾਂਦੇ ਨੇ ਰੱਬੀ ਨਿਯਮ ਨੂੰ ਸਮਝ ਜਾਂਦੇ ਨੇ ਸਮਝਾ ਸਮਝਾ ਨਹੀਂ ਸਕਦੇ ਔਰ ਬਹੁਤ ਸਾਰੇ ਐਸੇ ਵੀ ਨੇ ਜੋ ਸਮਝਾਂਦੇ ਤੇ ਪਏ ਹੁੰਦੇ ਨੇ ਲੇਕਿਨ ਖੁਦ ਨਹੀਂ ਸਮਝਿਆ ਕਦੇ ਮਰਜ਼ ਕਰ ਖੁਦ ਨਹੀਂ ਜਾਣ ਤੇ ਆਈ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਅਗਰ ਤੂੰ ਕਿਸੇ ਦੂਸਰੇ ਮਨੁੱਖ ਨੂੰ ਪੀੜਤਾ ਦੇਂਗਾ ਉਹਦੇ ਮਨ ਨੂੰ ਨੁਕਸਾਨ ਪਹੁੰਚਾਏਗਾ ਉਹਦੇ ਮਨ ਨੂੰ ਰੋਗ ਦੇਵੇਗਾ ਤੇ ਤੂੰ ਇਹ ਨਾ ਸੋਚੀਂ ਕਿ ਤੇਰੇ ਮਨ ਨੂੰ ਵੀ ਰੋਗ ਨਾ ਮਿਲੇ ਜ਼ਰੂਰ ਮਿਲੇਗਾ ਜਲਦੀ ਨਹੀਂ ਤੇ دیر ਬਾਅਦ ਜ਼ਰੂਰ ਮਿਲੇਗਾ ਜਾਂ ਤੇ ਜਲਦੀ ਮਿਲ ਜੇਗਾ ਤੇ ਜੇ ਜਲਦੀ ਨਾ ਮਿਲਿਆ ਤੇ ਕੁਝ ਸਾਲਾਂ ਬਾਅਦ ਜ਼ਰੂਰ ਮਿਲੇਗਾ ਇਹ ਕੁਦਰਤ ਦਾ ਕਾਨੂੰਨ ਹੈ ਕਿ ਜੋ ਬੀਜੋਗੇ ਉਹ ਹੀ ਕਟੋਗੇ ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਐ ਕਿ ਅਗਰ ਤੁਸੀਂ ਕਿਸੇ ਵੀ ਦਰਖਤ ਦਾ ਕਿਸੇ ਵੀ ਅਨਾਜ ਦਾ ਬੀਜ ਲਾਉਂਦੇ ਹੋ ਉਹ ਇਹ ਨਹੀਂ ਕਿ ਸਵੇਰ ਨੂੰ ਤੁਸੀਂ ਬੀਜ ਲਾਉਂਦੇ ਹੋ ਤੇ ਸ਼ਾਮ ਨੂੰ ਉਹਦਾ ਫਲ ਲੈ ਲੈਂਦੇ ਹੋ ਨਹੀਂ ਉਹਦਾ ਫਲ ਲੈਣ ਵਾਸਤੇ ਤੁਹਾਨੂੰ ਕਈ ਸਾਲ ਇੰਤਜ਼ਾਰ ਕਰਨਾ ਪੈਂਦਾ ਅਗਰ ਤੁਸੀਂ ਕੋਈ ਪੇੜ ਲਾਉਂਦੇ ਹੋ ਤੇ ਉਹ ਕਈ ਸਾਲਾਂ ਬਾਅਦ ਜਵਾਨ ਹੁੰਦਾ ਵੱਡਾ ਹੁੰਦਾ ਤੇ ਫਿਰ ਉਹ ਫਲ ਦਿੰਦਾ ਇਸੇ ਤਰ੍ਹਾਂ ਹੀ ਜਿਦਾ ਕੋਈ ਕਿਸੇ ਦੂਸਰੇ ਦੇ ਮਨ ਨੂੰ ਟੋੜ ਪਹੁੰਚਾਉਂਦੇ ਹੋ ਪੀੜਤਾ ਦਿੰਦੇ ਹੋ ਤਕਲੀਫ ਦਿੰਦੇ ਹੋ ਉਹ ਤੁਹਾਡੇ ਮਨ ਨੂੰ ਵੀ ਲੋਟ ਕੇ ਵਾਪਸ ਆਏਗੀ ਲੇਕਿਨ ਇਹ ਜ਼ਰੂਰੀ ਨਹੀਂ ਕਿ ਉਹ ਅਗਲੇ ਲੰਮ੍ਹੇ ਹੀ ਆ ਜਾਏ ਹੋ ਸਕਦਾ ਹੈ ਕਿ ਉਹ ਅਗਲੇ ਲੰਮ੍ਹੇ ਹੀ ਤੁਹਾਨੂੰ ਸਜ਼ਾ ਮਿਲ ਜੇ ਤੇ ਤੁਹਾਨੂੰ ਨਸੀਹਤ ਹੋ ਜੇ ਤੁਸੀਂ ਤੋਬਾ ਕਰ ਲਓ ਤੇ ਹੋ ਸਕਦਾ ਹੈ ਉਹ ਕਈ ਸਾਲਾਂ ਬਾਅਦ ਤੁਹਾਨੂੰ ਪੀੜਤਾ ਜਾਂ ਸਜ਼ਾ ਮਿਲੇ ਤੇ ਫਿਰ ਤੁਸੀਂ ਆਖੋ ਕਿ ਯਾਰ ਮੈਂ ਤੇ ਕੋਈ ਐਸਾ ਕਰਮ ਕੀਤਾ ਹੀ ਨਹੀਂ ਜਿੰਦੀ ਮੈਨੂੰ ਇਹ ਪੀੜਤਾ ਮਿਲੰਦਾ ਹੀ ਹੈ ਤੁਸੀਂ ਪੁੱਲ ਚੁੱਕੇ ਹੋ ਕਿ ਅੱਜ ਤੋਂ ਕਈ ਸਾਲ ਪਹਿਲੇ ਤੁਸੀਂ ਕਿਸ ਤਰ੍ਹਾਂ ਕਿਸੇ ਦੂਸਰੇ ਮਨੁੱਖ ਨੂੰ ਬਹੁਤ ਗਹਿਰੀ ਪੀੜਤਾ ਦਿੱਤੀ ਸੀ ਛੋੜ ਦਿੱਤੀ ਸੀ ਜਿਹੜੀ ਦੀ ਕਿ ਹੁਣ ਸਜ਼ਾ ਤੁਹਾਨੂੰ ਮਿਲਦੀ ਪਈ ਹੈ ਇਸ ਕਰਕੇ ਕੋਸ਼ਿਸ਼ ਕਰੋ ਕਿ ਕਿਸੇ ਨੂੰ ਵੀ ਕੋਈ ਵੀ ਦੁੱਖ ਤਕਲੀਫ ਜਾਂ ਚੋਟ ਪਹੁੰਚਾਉਣ ਦੀ ਕੋਸ਼ਿਸ਼ ਮਤ ਕਰੋ ਕਿਸੇ ਦੂਸਰੇ ਨਾਲ ਪਲਾਈ ਕਰੋ ਅਛਾਈ ਕਰੋ ਦੂਸਰਿਆਂ ਬਾਰੇ ਚੰਗਾ ਹੀ ਸੋਚੋ ਤੇ ਦੂਸਰਿਆਂ ਨਾਲ ਨੇਕੀ ਦਾ ਹੀ ਕਰਨ ਦਾ ਸੋਚੋ ਤਾਕੇ ਕਿਸੇ ਦੂਸਰੇ ਦਾ ਪਲਾ ਹੋ ਸਕੇ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ ਕਰਕੇ ਆਪਣੀ رائے ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਖਿਓ ਟੇਸਰਾ ਖਿਆਲ ਰੱਬ ਰਾਖਾ